ਕਿਉਂਕਿ ਨਵਰਾਤਰੇ ਵੀ ਕੱਲ੍ਹ ਤੋਂ ਸ਼ੁਰੂ ਹੋ ਰਹੇ ਜੀ।
ਅਸੀਂ ਪ੍ਰੋਪਰ ਪੁਲਿਸ ਪੈਟਰੋਲਿੰਗ ਸ਼ੁਰੂ ਕੀਤੀ ਹੈ ਜੀ, ਨਾਕਾਬੰਦੀ ਸ਼ੁਰੂ ਕੀਤੀ ਹੈ ਪ੍ਰੋਪਰ। ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ, ਹਰ ਮੰਦਰ ਦੇ ਵਿੱਚ ਪ੍ਰੋਪਰ ਲਾਈਟਿੰਗ ਸਿਸਟਮ ਹੋਏ, CCTV cameras ਹੋਣ ਤੇ ਪਾਰਕਿੰਗ ਦਾ ਪ੍ਰੋਪਰ ਇੰਤਜ਼ਾਮ ਹੋਏ। ਜੋੜਾ ਘਰ ਵਗੈਰਾ ਜਿੱਥੇ ਹੋਏ, ਉੱਥੇ ਪ੍ਰੋਪਰ ਕੋਈ ਨਾ ਕੋਈ ਬੰਦਾ ਉੱਥੇ ਇੰਚਾਰਜ ਹੋਏ ਤੇ ਅੰਦਰ ਵੀ ਜਿਹੜੇ ਵੋਲੰਟੀਅਰਸ ਹੋਣਗੇ ਮੰਦਰ ਦੇ, ਉਹ ਵੀ ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਵੋਲੰਟੀਅਰਸ ਵੀ ਪੂਰਾ ਧਿਆਨ ਰੱਖਣ। ਜਿਹੜੀ ਆਊਟਰ ਸਿਕਿਉਰਿਟੀ ਹੈਗੀ ਹੈ ਮੰਦਰ ਦੀ, ਉਹ ਸਾਡੀ proper 24 hours patrolling, PCR vans ਚੱਲਦੀਆਂ, ਨਾਲੇ PCR van ਆਪਣਾ, ਨਾਲੇ SHOs ਦੀ ਗੱਡੀਆਂ ਵੀ ਹੈਗੀਆਂ। SHOs ਦੀ ਗੱਡੀਆਂ ਦੇ ਉੱਪਰ ਵੀ ਕੈਮਰਾਜ਼ ਲੱਗੇ ਹੈ ਤੇ ਰਾਊਂਡ ਦ ਕਲੌਕ ਸਾਡੀ ਪੈਟਰੋਲਿੰਗ ਚੱਲ ਰਹੀ ਹੈ ਜੀ।
ਕਿਉਂਕਿ ਨਵਰਾਤਰੇ ਸ਼ੁਰੂ ਹੋ ਰਹੇ ਆ।
ਹਾਂਜੀ, ਬਿਲਕੁਲ। ਸਾਡੇ ਜਿਹੜਾ ਇਨਫਲੋ ਆਫ ਟੂਰਿਸਟ ਵੀ ਹੈਗਾ ਹੈ, ਇਸ ਸੀਜ਼ਨ ਦੇ ਵਿੱਚ ਥੋੜਾ ਜ਼ਿਆਦਾ ਹੋ ਜਾਂਦਾ ਹੈ। ਉਹਦੇ ਰਿਗਾਰਡਿੰਗ ਅਸੀਂ ਟ੍ਰੈਫਿਕ ਦੀ ਵੀ ਥੋੜੀ ਨਫਰੀ ਵਧਾਈ ਹੈ ਤੇ ਅਸੀਂ ਰੂਟ ਪਲਾਨਸ ਵੀ ਕਰ ਰਹੇ ਹਾਂ। ਜਿੱਥੇ ਆਪਣਾ ਭੀੜ ਭੜੱਕੇ ਵਾਲੇ ਏਰੀਆਜ਼ ਹੈਗੇ ਹੈ, ਉਹ ਪਾਰਟਿਕੂਲਰ ਟਾਈਮ ਦੇ ਲਈ ਅਸੀਂ ਬੈਰੀਕੇਡਿੰਗ ਵੀ ਕਰ ਰਹੇ ਹਾਂ, ਨਾਲੇ ਅਸੀਂ ਵਨ ਵੇ ਵੀ ਕਰ ਰਹੇ ਹਾਂ ਜਿੱਥੇ ਲੋੜ ਹੈਗੀ ਹੈ ਜੀ।
ਸਰ, ਮੋਸਟਲੀ ਨਾ ਪਾਰਕਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਦੋਂ ਫੈਸਟੀਵਲ ਹੁੰਦੇ ਨੇ, ਪਾਰਕਿੰਗ ਨੂੰ ਲੈ ਕੇ ਉਹਦੇ ਵਾਸਤੇ ਕੋਈ ਇੰਤਜ਼ਾਮ ਕੀਤੇ?
ਉਹੀ ਜਿਵੇਂ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਕਿ ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਵੀ ਰਿਕੁਐਸਟ ਕੀਤੀ ਹੈ ਪਾਰਕਿੰਗ ਦੀ। ਅਸੀਂ ਨਾਲੇ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਤੇ ਜਿਹੜੀ ਵੀ ਕੋਈ ਨੇੜੇ ਖਾਲੀ ਥਾਂ ਹੈਗੀ ਹੈ, ਅਸੀਂ ਉੱਥੇ ਪਾਰਕਿੰਗ ਕਰਾਵਾਂਗੇ।
ਸਰ, ਸ਼ਰਾਰਤੀ ਅਨਸਰਾਂ ਦੀ ਪਕੜ ਬਹੁਤ ਹੁੰਦੀ ਹੈ, ਸੋ CCTV ਨੂੰ ਲੈ ਕੇ ਹਰ ਸ਼ਹਿਰ ਵਾਸੀ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਬਿਲਕੁਲ, ਜਿਵੇਂ ਮੈਂ ਕਿਹਾ ਕਿ ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਵੀ ਸਾਰੇ ਰਿਕੁਐਸਟ ਕੀਤੀ ਹੈ ਕਿ CCTV cameras ਲਵਾਉਣ। ਸਾਡੀ SHO ਦੀ ਗੱਡੀਆਂ ਦੇ ਉੱਪਰ ਵੀ ਕੈਮਰਾਜ਼ ਹੈਗੇ ਆ। ਨਾਲੇ ਮੈਂ ਤਾਂ ਇਹ ਰਿਕੁਐਸਟ ਕਰੂੰਗਾ ਸ਼ਹਿਰ ਵਾਸੀਆਂ ਨੂੰ ਕਿ ਜਿਨ੍ਹਾਂ ਦੀ ਦੁਕਾਨਾਂ ਹੈਗੀਆਂ, ਘਰ ਹੈਗੇ ਲਾਗੇ, ਉਹ ਵੀ CCTV camera ਜ਼ਰੂਰ ਲਵਾਉਣ।
ਬਾਹਰ ਕੰਪਨੀ ਲਗਾਈ ਹੈਗੀ ਜੀ?
ਬਾਕੀ ਸਾਡੇ ਕੋਲ ਆ ਰਹੀਆਂ ਜੀ, ਐਕਸਟਰਾ ਫੋਰਸ ਥੋੜੀ ਆਊਗੀ, ਅਸੀਂ ਰਿਕੁਐਸਟ ਕੀਤੀ ਹੈ ਫॉर ਫੈਸਟਿਵ ਸੀਜ਼ਨ।
ਕਿਉਂਕਿ ਲਗਾਤਾਰ ਤਿਉਹਾਰ ਆ ਗਏ ਕਿ ਦੁਸਹਿਰਾ, ਨਰਾਤੇ, ਦੁਸਹਿਰੇ, ਦੀਵਾਲੀ ਵਾਸਤੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਬਿਲਕੁਲ, ਬਿਲਕੁਲ। ਲੋਕਾਂ ਨੂੰ ਮੈਂ ਕਹੂੰਗਾ ਕਿ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਤੇ ਪੂਰੇ ਕਾਨੂੰਨ ਕਾਇਦੇ ਦੇ ਵਿੱਚ ਜੋ ਵੀ ਚੱਲੇਗਾ, ਉਹਨਾਂ ਦਾ ਕੋਈ ਤਕਲੀਫ ਹੋਏਗੀ ਨਹੀਂ। ਜੇ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ, then we'll have to take action as per law.
ਠੀਕ ਹੈ।